ਤੂਫਾਨ ਹੋਵੇ ਭਾਵੇਂ ਖਤਰੇ।
ਤੁਹਾਨੂੰ ਪਤਾ ਜੋ ਸਾਡੇ ਹਾਲਾਤ ਅੱਗੇ ਸਰਕਾਰਾਂ ਨੇ ਮਾੜੇ ਕੀਤੇ ਹੋਏ ਆ। ਹੁਣ ਜਿਹੜਾ ਟਾਈਮ ਆ, ਕਿਉਂਕਿ ਵੋਟ ਦਾ ਜਿਹੜਾ ਹੱਕ ਆ, ਵੋਟ ਹੀ ਬੰਦੇ ਨੂੰ ਕਿਤੇ ਦੀ ਕਿਤੇ ਲੈ ਕੇ ਜਾਂਦੀ ਆ। ਪਿਛਲੀ ਵਾਰੀ ਸਰਕਾਰ ਚੇਂਜ ਕੀਤੀ ਤੇ ਜੋ ਹਾਲਾਤ ਹੋਏ ਆ, ਜੋ ਦੇ- ਆਪਣੇ ਸ਼ਹਿਰ ਦੇ ਜਾਂ ਆਪਣੇ ਪੰਜਾਬ ਦੇ ਹਾਲਾਤ ਹੋਏ, ਉਹ ਸਾਰਿਆਂ ਨੂੰ ਪਤਾ। ਅੱਜ ਉਸੇ ਸਬੰਧ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਨੇ ਵਾਰਡ ਵਾਈਜ਼, ਜਿੱਦਾਂ ਆਪਣੇ ਵਾਰਡ ਦੇ ਵਿੱਚ ਅੱਜ ਆਏ ਆ, ਇਦਾਂ ਹੀ ਪਹਿਲਾਂ ਹੋਰ ਕਿਤੇ ਵਾਰਡਾਂ 'ਚ ਰੱਖੀਆਂ ਸੀ ਮੀਟਿੰਗਾਂ। ਸੋ ਉਹਦੀ ਸ਼ੁਰੂਆਤ ਲਈ ਅੱਜ ਤੋਂ ਆਪਣੇ ਅਹ, ਜਿੰਨੇ ਵੀ ਸਾਡੇ ਇਹ ਮੈਂਬਰ ਆ, ਇਹ ਜਿੰਨੇ ਵੀ ਸਾਡੇ ਮੈਂਬਰ ਆ ਜੀ, ਬੜਾ ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈਂਦੇ ਆ ਵੋਟਾਂ ਦੇ ਵਿੱਚ ਵੀ। ਉੱਦਾਂ ਵੀ ਏਰੀਏ ਦੇ ਵਿੱਚ ਕਿਸੇ ਨੂੰ ਕੋਈ ਜ਼ਰੂਰਤ ਵਾ ਜਾਂ ਕੋਈ ਕੰਮਕਾਰ ਸਾ ਮੈਨੂੰ ਜਾਂ ਕਿ ਤੁਹਾਨੂੰ ਕਹਿ ਨਹੀਂ ਰਹੇ, ਆਪ ਵਿਚਾਰੇ ਕਰਦੇ ਵਿਚਾਰੇ। ਸੋ ਮੈਂ ਸਾਰਿਆਂ ਦੇ ਇਸ ਗੱਲੋਂ ਵੀ ਬਹੁਤ ਧੰਨਵਾਦੀ ਹਾਂ। ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਭਾਈ ਅਜੇ ਜੀ, ਜਿਹੜੇ ਹੁਣੇ ਹੁਣੇ ਯੂਨੀਅਨ ਬੈਂਕ ਦੇ ਵਿੱਚ ਮੈਨੇਜਰ ਸੀ, ਰਿਟਾਇਰਮੈਂਟ ਉਹਨਾਂ ਦੀ ਹੋਈ ਹੈ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਦੋ ਮਿੰਟ ਲਈ ਆਪਣੇ ਵਿਚਾਰ ਸਾਰਿਆਂ ਨਾਲ ਸ਼ੇਅਰ ਕਰਨ। ਭਾਜੀ।
ਅੱਜ ਦੀ ਮੀਟਿੰਗ ਵਿੱਚ ਆਏ ਹੋਏ ਸਾਰੇ ਮੈਂ ਸਾਥੀ, ਅਸੀਂ ਇਕੱਠੇ ਹੋਏ ਹਾਂ ਅੱਜ ਪਾਰਲੀਮੈਂਟ ਦੇ ਇਲੈਕਸ਼ਨ ਵਾਸਤੇ, ਵੋਟਾਂ ਵਾਸਤੇ। ਤੁਹਾਨੂੰ ਜਿਵੇਂ ਸਭ ਨੂੰ ਪਤਾ ਹੈ, ਸਾਡੀ ਸਰਕਾਰਾਂ, ਮੋਦੀ ਸਾਹਿਬ ਦੀ ਗਰੰਟੀ ਬੜੀ ਹੈ, ਬੜੀ ਹਾਥ ਬਦਲੇਗਾ ਹਾਲਾਤ। ਤਾਂ ਤੁਸੀਂ ਜਿਹੜਾ ਕਾਂਗਰਸ ਦਾ ਸਪੋਰਟ ਕਰਕੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਅੱਗੇ ਜਿਹੜਾ ਨਵੀਂ ਰਾਹ ਵਾਸਤੇ, ਉਹਨਾਂ ਵਾਸਤੇ, ਉਹਨਾਂ ਦੇ ਭਵਿੱਖ ਵਾਸਤੇ ਕਾਂਗਰਸ ਦਾ ਸਪੋਰਟ ਕਰੋ, ਤੁਹਾਨੂੰ vote.
Indian National Congress ਜਿੰਦਾਬਾਦ। Indian National Congress ਜਿੰਦਾਬਾਦ।
ਬਹੁਤ ਵਧੀਆ ਵਿਚਾਰ ਜਿਹੜੇ ਅਜੇ ਭਾਜੀ ਨੇ ਰੱਖੇ ਆ। ਗੱਲ ਉਹੀ ਜਿੱਦਾਂ ਇਹਨਾਂ ਨੇ ਕੀਤੀ ਅਗਨੀਵੀਰ ਦੀ, ਤੇ ਅਗਨੀਵੀਰ ਦੇ ਵਿੱਚ ਕਿੰਨੇ ਟਾਈਮ ਤੋਂ ਬਸ ਥੋੜਾ ਟਾਈਮ ਉਹਨਾਂ ਨੂੰ ਦਿੰਦੇ ਆ, ਉਹਨੇ ਚਿਰ 'ਚ ਉਹਨਾਂ ਦੀ ਕਹਿੰਦੇ ਆ ਅਹ, ਵੱਡੇ ਭਾਜੀ ਸੁਖਮਨ ਭਾਜੀ ਤੁਹਾਡੇ ਨਾਲ ਦੋ ਮਿੰਟ ਦੇ ਆਪਣੇ ਵਿਚਾਰ ਸਾਂਝੇ।
ਆਇਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਖੁਫੀਆ ਸਰਵੇ ਨੰਬਰ ਦਾ ਸਾਰੇ ਆ ਗਏ ਹੈਗੇ ਆ ਔਰ ਧਾਲੀਵਾਲ ਸਾਹਿਬ ਦਾ ਵੀ ਬਹੁਤ welcome ਜੀ। ਤੁਹਾਨੂੰ ਪਤਾ ਹੀ ਆ ਕਿ ਜਿੰਨੀ ਮਹਿੰਗਾਈ ਹੋ ਗਈ ਆ ਇਸ ਰਾਜ ਦੇ ਵਿੱਚ, ਅੱਜ ਤਾਈਂ ਨਹੀਂ ਹੋਈ ਔਰ ਨਾ ਕੋਈ ਕਿਸੇ ਸੁਣਵਾਈ ਆ। ਸ਼ਹਿਰ ਦੇ ਵਿੱਚ ਕਿੰਨੀਆਂ ਚੋਰੀਆਂ ਹੋਈਆਂ, ਕਿੰਨੀਆਂ ਚੈਨੀਆਂ ਲਾਹ ਹੁੰਦੀਆਂ, ਕਿਸੇ ਵੀ ਰਿਪੋਰਟ ਖਾਨ ਚੱਲ ਜਾਓ, ਉੱਥੇ ਕੋਈ ਸੁਣਵਾਈ ਨਹੀਂ ਹੁੰਦੀ, ਕਿਸੇ ਨੂੰ ਕੋਈ ਨਹੀਂ ਪੁੱਛਦਾ ਹੈਗਾ। ਹਰ ਗਲੀ ਮੁਹੱਲੇ ਦੇ ਵਿੱਚ ਕੋਈ ਐਸੀ ਰੈਡੀ ਨਹੀਂ ਹੋਊਗੀ ਜਿਹਦੀ ਚੈਨੀ ਨਹੀਂ ਟੁੱਟੀ ਜਾਂ ਗੱਡੀਆਂ ਨਹੀਂ ਚੋਰੀ ਹੋਈਆਂ। ਇਹਦਾ ਕਾਰਨ ਕੀ ਆ? ਕੀ ਗੱਲ ਪ੍ਰਸ਼ਾਸਨ ਨੂੰ ਪਤਾ ਨਹੀਂ?
ਇਹ ਅੱਜ ਹੁਣ ਇਹਨਾਂ ਦੇ ਕੋਲ ਕੁਝ ਨਹੀਂ ਹੈਗਾ, ਇਹ ਸਿਰਫ ਜਾਤ ਦੀ ਲੜਾਈ ਲੜ ਰਹੇ ਆ।
ਚੇਤਨ ਭਾਈ ਅੱਗੇ।
ਆਪਾਂ ਨੂੰ ਇਹਨਾਂ ਤੋਂ ਬਚਣ ਦੀ ਲੋੜ ਹੈਗੀ ਆ। ਇਹ ਕਿਸੇ ਨੂੰ ਨਹੀਂ ਪਸੰਦ ਕਰਦੇ, ਇਹਨੂੰ ਸਿਰਫ ਪੰਜ ਸੱਤ ਘਰਾਣੇ ਨਜ਼ਰ ਆਉਂਦੇ ਆ ਜਿਨ੍ਹਾਂ ਨੂੰ ਇਹ ਫਾਇਦਾ ਦੇਣਾ ਚਾਹੁੰਦਾ ਵਾ। ਸਾਡੇ ਕਿਸੇ ਮਾੜੇ ਬੰਦੇ ਦਾ ਦਸ ਰੁਪਏ ਵੀ ਬੈਂਕ ਵੱਲ ਕਰਜ਼ਾ ਨਿਕਲਦਾ ਹੋਵੇ ਤੇ ਸਾਡੇ ਤੇ ਉਹ ਕੇਸ ਕਰ ਦਿੰਦੇ। ਫੇਰ ਇੱਕ ਵਾਰੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਨਫ਼ਰਤ ਦੇ ਕੰਡੇ।
ਨਹੀਂ ਚਾਹੀਦੇ, ਨਹੀਂ ਚਾਹੀਦੇ ਫੁੱਲ ਪਿਆਰ ਮੁਹੱਬਤ ਵਾਲੇ, ਖਿਲਾਈ ਦੇ, ਖਿਲਾਈ ਦੇ। ਮਹਿੰਗਾਈ ਨੂੰ ਵੱਟ ਦੇਣਾ ਏ, ਬੇਰੁਜ਼ਗਾਰੀ ਨੂੰ ਕੱਟ ਦੇਣਾ ਏ। ਮੀਂਹ ਵਰਸਾਉਣਾ ਤਰੱਕੀ ਦਾ, ਨਾ ਇੰਡੀਆ ਦਾ ਉੱਚਾ ਰੱਖੀਦਾ। ਦੱਸ ਨਾਲ ਸਾਡੇ ਹੁਣ ਕੌਣ ਚੱਲੂਗਾ? ਦੱਸ ਨਾਲ ਸਾਡੇ ਹੁਣ ਕੌਣ ਚੱਲੂਗਾ? ਉਹ ਦੱਸ ਨਾਲ ਸਾਡੇ ਹੁਣ ਕੌਣ ਚੱਲੂਗਾ? ਇੱਕ ਤੇਰਾ ਕਦਮ, ਇੱਕ ਮੇਰਾ ਕਦਮ, ਮਿਲ ਜਾਵੇ, ਜੁੜ ਜਾਵੇ ਸਾਡਾ ਵਤਨ, ਮਿਲ ਜਾਵੇ, ਜੁੜ ਜਾਵੇ ਸਾਡਾ ਵਤਨ। ਚਲੀ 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 ਭਾਰਤ ਜੋੜੋ ਯਾਤਰਾ ਚਲੀ, ਚਲੀ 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 ਭਾਰਤ ਜੋੜੋ ਯਾਤਰਾ ਚਲੀ, ਚਲੀ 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 ਭਾਰਤ ਜੋੜੋ ਯਾਤਰਾ ਚਲੀ, ਚਲੀ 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 ਭਾਰਤ ਜੋੜੋ ਯਾਤਰਾ।